ਖਾਣਾ ਬਣਾ ਰਹੇ ਸੀ, ਗੈਸ ਮੁੱਕ ਗਈ। ਆਹ ਸਿਲੰਡਰ ਵਾਲੀ ਗੱਡੀ ਨਹੀਂ ਆਈ, ਸਿਲੰਡਰ ਭਰਾਉਣ ਲਈ ਪੈਸੇ ਨਹੀਂ ਹੈਗੇ। ਇਹਨਾਂ ਸਾਰੀਆਂ ਸਮੱਸਿਆਵਾਂ ਦਾ ਇੱਕੋ ਸਮਾਧਾਨ, biogas plant. ਹਾਂਜੀ, ਸਹੀ ਸੁਣਿਆ, biogas plant. ਅੱਜ ਹੀ ਲਾਓ Biogas Plant ਤੇ ਪਾਓ 30% Subsidy. ਹਾਂਜੀ, 30%। ਕਿੰਨੀ? 30%। ਹੁਣ ਤੁਸੀਂ ਸੋਚਦੇ ਹੋਵੋਗੇ ਕਿਵੇਂ ਕਰ ਸਕਦੇ ਹਾਂ ਸਕੀਮ ਨੂੰ ਅਪਲਾਈ ਅਤੇ ਕਿਹੜੇ ਡਾਕੂਮੈਂਟ ਚਾਹੀਦੇ ਹੈਗੇ। ਖੜ੍ਹ ਜਾਓ, ਇਸ ਸਕੀਮ ਨੂੰ ਅਪਲਾਈ ਕਰਨ ਲਈ ਦੋ ਚਾਹੀਦੀਆਂ ਤੁਹਾਡੇ ਫੋਟੋ, ਨਾਲੇ ਚਾਹੀਦਾ ਆਧਾਰ ਕਾਰਡ ਅਤੇ ਬੈਂਕ ਖਾਤਾ, ਤੇ ਇੱਕ ਬਣਵਾਉਣਾ ਸਰਪੰਚ ਤੋਂ ਐਫੀਡੇਵਿਟ ਕਿ ਤੁਸੀਂ ਲਾ ਰਹੇ ਹੋ Biogas Plant. ਤੇ ਤੁਸੀਂ ਆਪਣੇ ਜ਼ਿਲ੍ਹੇ ਦੇ ਪੰਜਾਬ ਐਨਰਜੀ ਡਿਵੈਲਪਮੈਂਟ ਬੋਰਡ ਦੇ ਦਫ਼ਤਰ ਜਾ ਕੇ ਇਸ ਸਕੀਮ ਨੂੰ ਕਰ ਸਕਦੇ ਹੋ ਅੱਜ ਹੀ ਅਪਲਾਈ ਤੇ ਪਾਓ ਇਹਦਾ ਲਾਭ। ਇਸ ਸਕੀਮ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ Apni Kheti App ਦੇ ਸਕੀਮ ਅਤੇ Subsidy ਸੈਕਸ਼ਨ ਵਿੱਚ ਜਾ ਕੇ ਪੁੱਛਗਿੱਛ ਕਰ ਸਕਦੇ ਹੋ। ਧੰਨਵਾਦ।